ਹਾਂਜੀ, ਕਿੱਦਾਂ ਜੀ ਸਾਰੇ? ਠੀਕ ਠਾਕ ਹੋ? ਉਮੀਦ ਕਰਦਾ ਠੀਕ ਹੀ ਹੋਵੋਗੇ। ਸੁਬਾਹ ਦੇ ਵੱਜ ਚੁੱਕੇ ਆ ਦਸ। ਆਪਾਂ ਸਾਰੇ ਕੰਮ ਕਰਕੇ ਹੋ ਚੁੱਕੇ ਆ ਵਿਹਲੇ, ਕੱਪੜੇ ਵੀ ਧੋ ਲਏ ਨੇ ਜਿਹੜੇ ਧੋਤੇ ਸੀ ਆਪਾਂ, ਉਹਨਾਂ ਦੀਆਂ ਵੀ ਤਹਿਾਂ ਮਾਰ ਲਈਆਂ ਨੇ। ਤਹਿਾਂ ਮਾਰ ਲਈਆਂ, ਬਸ ਅਲਮਾਰੀ 'ਚ ਰੱਖਣੇ ਨੇ। ਆ ਮੇਰੇ ਛੋਟੇ ਜਿਹੇ ਪੁੱਤ ਦਾ ਸੂਟ ਆ, ਮੇਰੇ ਜੋਤੇ ਦਾ। ਬਸ ਰੋਟੀ ਰਹਿ ਗਈ ਹੁਣ, ਸਬਜ਼ੀ ਤਾਂ ਬਣ ਗਈ ਆ ਮੇਰੀ, ਹੁਣ ਮੈਂ ਰੋਟੀ ਬਣਾਉਂਗੀ। ਦਾਲ ਸੀ ਥੋੜ੍ਹੀ, ਫਿਰ ਮੈਂ ਬਣਾਈ ਸੀ ਆਲੂਆਂ ਦੀ ਥੋੜ੍ਹੀ ਜਿਹੀ ਸੁੱਕੀ ਸਬਜ਼ੀ। ਮੈਂ ਤਾਂ ਦਾਲ ਨਾਲ ਸਰਨਾ ਨਹੀਂ, ਮੈਂ ਆਲੂਆਂ ਦੀ ਸੁੱਕੀ ਸਬਜ਼ੀ ਬਣਾ ਲਈ, ਆਟਾ ਗੁੰਨਤਾ। ਹੁਣ ਲੱਗਦੀ ਆ ਰੋਟੀ ਬਣਾਉਣ। ਨਾਲੇ ਰੋਟੀ ਬਣਾਉਣੀ, ਨਾਲੇ ਭੈਣ ਜੀ ਨੂੰ ਸ਼ੀਸ਼ੀ ਬਣਾ ਕੇ ਦਿੰਦੀ ਆ। ਭੈਣ ਜੀ ਨੂੰ ਲੱਗੀ ਹੋਈ ਆ ਭੁੱਖ। ਦੇਖੋ, ਕਿਸੇ ਨੇ ਤਵੇ ਦੇ ਉੱਤੇ ਪੂੜੀਆਂ ਪੱਕਦੀਆਂ ਦੇਖੀਆਂ ਨੇ? ਇੱਕ ਮੈਂ ਆ ਜਿਹੜੀ ਤਵੇ ਤੇ ਪੂੜੀਆਂ ਪਕਾ ਰਹੀ ਹਾਂ। ਮੈਂ ਬਣਾਏ ਸੀ ਆਲੂ, ਸੁੱਕੀ ਸਬਜ਼ੀ ਆਲੂਆਂ ਦੀ। ਦਾਲ ਥੋੜ੍ਹੀ ਸੀ, ਸਵੇਰੇ ਸਰਨਾ ਨਹੀਂ ਸੀਗਾ। ਮੈਂ ਕਿਹਾ ਚੱਲ ਦੋ ਚਾਰ ਆਲੂ ਉਹ ਕਰ ਲੈਂਦੀ ਹਾਂ, ਸੁੱਕੇ ਭੁੰਨ ਲੈਂਦੀ ਹਾਂ। ਅਤੇ ਹੁਣ ਜੋਤ ਕਹਿੰਦੀ ਮੈਨੂੰ ਪੂੜੀਆਂ ਚਾਹੀਦੀਆਂ ਨੇ ਸੁੱਕੀ ਸਬਜ਼ੀ ਨਾਲ, ਆਲੂ ਦੀ ਨਾਲ। ਮੈਂ ਤਾਂ ਤਵਾ ਧਰਿਆ ਸੀ ਰੋਟੀ ਬਣਾਉਣ ਨੂੰ, ਫਿਰ ਮੈਂ ਤਵੇ 'ਤੇ ਤੇਲ ਪਾ ਲਿਆ, ਪਾ ਕੇ ਮੈਂ ਤਵੇ 'ਤੇ ਪੂੜੀਆਂ ਪਕਾਤੀਆਂ ਜੋਤ ਵਾਸਤੇ। ਨਾਲੇ ਜੋਤ ਲੈ ਲੂ, ਨਾਲੇ ਖਾ ਲੂਗਾ ਕਾਕਾ। ਮੈਂ ਝਾਰਨੀ ਵੀ ਨਹੀਂ ਲਈ, ਮੈਂ ਚਮਟੇ ਨਾਲ ਪਕਾ ਰਹੀ ਹਾਂ। ਹਾਂਜੀ ਪੁੱਤ, ਹਾਂਜੀ ਹਾਂਜੀ।
ਇਹ ਦੇਖੋ, ਉਹ ਨਾ ਛੋਟੇ ਛੋਟੇ ਨਾ ਦਰਜ ਨਾ ਦੇ ਦੋਤਿਆ।
ਦਹੀਂ ਡੁੱਲ ਗਿਆ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਯੇ।
ਦਹੀਂ ਡੁੱਲ ਗਿਆ, ਕੋਈ ਨਹੀਂ, ਬੈੱਡ ਸਾਫ਼ ਕਰ ਲੈਣੇ ਆਪਾਂ।
ਬੈਨਿਓ ਸ਼ੋਫਾ।
ਸੋਫੇ 'ਤੇ ਡੁੱਲ ਗਿਆ, ਕੋਈ ਨਹੀਂ ਪੁੱਤ, ਸਾਫ਼ ਕਰ ਲੈਂਦੇ ਹਾਂ। ਮੈਨੂੰ ਨਾ ਤਵੇ ਦੇ ਉੱਤੇ ਚਮਟੇ ਨਾਲ ਪੂੜੀਆਂ ਪਕਾ ਕੇ ਦਿਖਾਓ। ਮੈਂ ਪਕਾ ਰਹੀ ਹਾਂ। ਵੈਸੇ ਮੈਂ ਅੱਗੇ ਵੀ ਕਈ ਵਾਰ ਪਕਾਈਆਂ ਨੇ ਤਵੇ ਦੇ ਉੱਤੇ। ਮੈਂ ਪਾਪੜ ਵੀ ਜੇ ਬੱਚਿਆਂ ਨੂੰ ਤਲ ਲਏ ਨਾ, ਕੜਾਹੀ ਲਬੇੜਨ ਦੀ ਮਾਰੀ ਤਵੇ 'ਤੇ ਤੇਲ ਪਾ ਕੇ ਤਵੇ 'ਤੇ ਤਲ ਦਿੰਦੀ ਹਾਂ। ਤਵਾ ਨਾ ਡੂੰਘਾ ਜਿਹਾ ਹੈ ਆ, ਤੇਲ ਕਾਫੀ ਖੜ੍ਹ ਜਾਂਦਾ ਇਹਦੇ 'ਚ। ਬੁਰਾ ਹਾਲ ਹੋ ਗਿਆ ਮੇਰਾ ਗਰਮੀ ਦੇ ਵਿੱਚ। ਮੈਂ ਸੋਚਿਆ ਸੀ ਚੱਲ ਕੰਮ ਕਰਕੇ ਨਾ ਰੋਟੀ ਪੱਕ ਗਈ ਆ, ਮੈਂ ਇਹਨੂੰ ਹੋਮਵਰਕ ਕਰਾ ਦੂੰਗੀ ਥੋੜ੍ਹਾ ਜਿਹਾ ਜੋਤ ਨੂੰ। ਰੋਟੀਆਂ ਕਿਹਨੇ ਖਾਣੀਆਂ ਨੇ? ਇਹ ਪੂੜੀਆਂ ਦੇ ਪੰਗੇ ਪਾਏ ਨੇ ਮੈਨੂੰ। ਹਾਂਜੀ, ਹੁਣ ਹੁਣ ਸ਼ਾਮ ਦੇ ਸਾਢੇ ਪੰਜ ਹੋ ਗਏ ਆ, ਹੋ ਗਿਆ ਠੰਡਾ ਕਾਫੀ। ਹੁਣ ਮੈਂ ਤੇ ਜੋਤ ਚੱਲੇ ਆ ਗਊਸ਼ਾਲਾ। ਅਸੀਂ ਮਾਮਾ ਧੀਆਂ ਜਾ ਕੇ ਆਉਂਦੇ ਹਾਂ ਗਊਸ਼ਾਲਾ, ਹੈ ਨਾ ਪੁੱਤੂ? ਇਧਰ ਮੁਕਰੀ, ਠੀਕ ਆ।
ਇਹ ਚ ਵੀ ਨਾ ਆਉਣਾ।
ਤੇਰੀ ਵੀਡੀਓ ਤਾਂ ਕੋਈ ਬਣਾਉਂਦਾ ਹੀ ਨਹੀਂ।
ਹਾਂਜੀ, ਆਪਾਂ ਗਊਸ਼ਾਲਾ ਤੋਂ ਆ ਚੁੱਕੇ ਹਾਂ ਵਾਪਸ ਤੇ ਆਉਂਦੇ ਹੋਏ ਮੈਂ ਲੈ ਕੇ ਆਈ ਹਾਂ ਸਬਜ਼ੀ। ਮੈਂ ਬਣਾਉਂਗੀ ਭਰਵੀਆਂ ਭਿੰਡੀਆਂ। ਜੋਤ ਦਾ ਦੁੱਧ ਪੱਤੀ ਬਣਨਾ ਰੱਖਤਾ। ਹਾਂਜੀ, ਆ ਗਈਆਂ ਤੇ ਸਾਰੀਆਂ ਲਾਈਟਾਂ ਬੰਦ ਨੇ, ਸਿਰਫ ਇਸ ਕਮਰੇ ਦੀ ਇੱਕ ਲਾਈਟ ਚੱਲਦੀ ਆ, ਉਹ ਵੀ ਲਾਈਟ ਅਸੀਂ ਬੰਦ ਕੀਤੀ ਆ। ਇੱਕੋ ਪੱਖਾ ਚਲਾਇਆ, ਉਹ ਵੀ ਪੱਖਾ ਬੰਦ ਆ ਸਾਡਾ। ਹੂੰ ਹਾਂ, ਇਹ ਵੀ ਦੇਖ ਲਿਆ ਮੈਂ।
ਸੀਲਮ ਤੇ
ਜਦੋਂ ਅਸੀਂ ਗਏ ਲਾਈਟ ਉਦੋਂ ਵੀ ਗਈ ਹੋਈ ਸੀਗੀ, ਪਰ ਹੁਣ ਅਸੀਂ ਆਏ ਆ ਤਾਂ ਇਨਵੇਟਰ ਸੀਟੀ ਮਾਰ ਗਿਆ। ਇਨਵੇਟਰ ਨੇ ਮਾਰਤੀ ਸੀਟੀ। ਆ ਹਰੀ ਪੱਤੀ ਹੋ ਗਈ ਆ। ਉਹ ਪੱਤੇ ਜਿਹਦਾ ਨਿਸ਼ਾਨ ਆ ਗਿਆ। ਫਿਰ ਦਵਾ ਦਵਾ ਅਸੀਂ ਸਾਰੀਆਂ ਲਾਈਟਾਂ ਬੰਦ ਕਰਨੀਆਂ ਤਾਂ ਮਾੜੀਆਂ ਜੇ ਦੋ ਲਾਈਟਾਂ ਚੱਲੀਆਂ। ਹੁਣ ਮੈਂ ਲੱਗੀ ਰੋਟੀ ਪਾਣੀ ਬਣਾਉਣਾ ਤੇ ਪਹਿਲਾਂ ਦੇ ਦੇਵਾਂ ਪੁੱਤ ਨੂੰ ਬਣਾ ਕੇ ਸ਼ੀਸ਼ੀ। ਪੁੱਤ ਨੂੰ ਲੱਗੀ ਆ ਭੁੱਖੀ, ਹੈ ਨਾ? ਕੀ ਚੀਜ਼?
ਇਹਦੇ ਤੇ ਚੀਲਮ।
ਸੀਰਮ ਕੁੱਤੇ ਆਹ ਦੇ ਲੁਕੋਇਆ ਹੋਇਆ ਤਾਂ ਪੈਰ।